ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਆਏ ਆ ਮਲੇਰਕੋਟਲੇ, ਤੇ ਮਲੇਰਕੋਟਲੇ ਦਾ ਬਾਜ਼ਾਰ ਅੱਜ ਤੁਹਾਨੂੰ ਦਿਖਾਉਂਦੇ ਆ। ਧੁੱਪ ਬਹੁਤ ਆ, ਗੱਡੀ ਆਪਾਂ ਪਾਰਕਿੰਗ ਚ ਲਾਤੀ ਆ ਤੇ ਹੁਣ ਆਪਾਂ ਜਾ ਰਹੇ ਆ ਸਰਹੰਦੀ ਗੇਟ ਨੂੰ। ਲਓ ਜੀ, ਆਪਾਂ ਪਹੁੰਚ ਗਏ ਸਰਹੰਦੀ ਗੇਟ ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਅਜ਼ੀਮਪੁਰਾ ਬਾਜ਼ਾਰ। ਦੁਪਹਿਰ ਹੋਈ ਵੀ ਆ, ਪੂਰਾ ਸਿਖਰ ਦੁਪਹਿਰ ਆ, ਫਿਰ ਵੀ ਵਧੀਆ ਇਕੱਠ ਆ ਇੱਥੇ। ਬਾਕੀ ਮਾਰਕੀਟ ਦੇ ਅੰਦਰ ਚੱਲ ਕੇ ਦੇਖਦੇ ਆ।
ਕਿੱਥੇ ਜਾਣਾ ਪਹਿਲਾਂ ਆਪਾਂ ਇੱਧਰ?
ਇੱਧਰ ਨੂੰ ਜਾਣਾ ਅਜ਼ੀਮਪੁਰਾ ਬਾਜ਼ਾਰ। ਤੇ ਆਏ ਇੱਥੇ ਦਾ ਅਜ਼ੀਮਪੁਰਾ ਬਾਜ਼ਾਰ, ਦੂਜੀ ਸਾਈਡ ਇਹਦੇ ਤੇਲੀਆ ਬਾਜ਼ਾਰ ਰਹਿ ਗਿਆ ਜੀ। ਦੁਕਾਨਾਂ ਸਟਾਰਟ ਹੋ ਗਈਆਂ। ਕਿੰਨਾ ਸੋਹਣਾ ਸੂਟ ਬਲੈਕ ਪੇਂਟ ਵਾਲਾ। ਹੋਲਸੇਲ ਦੀਆਂ ਵੀ ਬਹੁਤ ਦੁਕਾਨ ਦੁਕਾਨਾਂ ਨੇ ਇੱਥੇ, ਜਿਵੇਂ ਮੂਸਾ ਕਲਾਥ ਹਾਊਸ, ਇਹ ਹੋਲਸੇਲ ਤੇ ਰਿਟੇਲ ਦੋਨਾਂ 'ਚ ਡੀਲ ਕਰਦੇ ਨੇ। ਅੱਗੇ ਵੀ ਬਹੁਤ ਦੁਕਾਨਾਂ ਨੇ ਜੀ। ਕਿੰਨਾ ਕੱਪੜਾ ਪਿਆ, ਥਾਨਾਂ ਦੇ ਥਾਨ ਪਏ ਨੇ ਇੱਥੇ। ਕੱਪੜਾ ਮਲੇਰਕੋਟਲੇ ਤੁਹਾਨੂੰ ਬਹੁਤ ਮਿਲ ਜੂਗਾ, ਬਹੁਤ ਵੈਰਾਈਟੀ ਆ ਕੱਪੜੇ ਦੀ। ਕਿੰਨੇ ਥਾਨਾਂ ਦੇ ਥਾਨ ਪਏ ਨੇ ਹਰੇਕ ਦੁਕਾਨ 'ਚ। ਦੇਖ ਸਕਦੇ ਹੋ ਤੁਸੀਂ, ਕੱਪੜਾ ਹੀ ਕੱਪੜਾ ਪਿਆ। ਇੱਧਰ ਵੀ ਕਿੰਨਾ ਜ਼ਿਆਦਾ ਕੱਪੜਾ ਪਿਆ। ਅਜ਼ੀਮਪੁਰਾ ਬਾਜ਼ਾਰ 'ਚ ਬਹੁਤ ਵੈਰਾਈਟੀ ਆ ਕੱਪੜੇ ਦੀ। ਦੇਖੋ ਕਿੰਨਾ ਥਾਨ ਪਿਆ, ਆ ਵੀ ਕੱਪੜੇ ਦੇ ਥਾਨ ਦੇ ਥਾਨ ਪਏ ਨੇ। ਬਹੁਤ ਜ਼ਿਆਦਾ ਵੈਰਾਈਟੀ ਆ। ਇਹ ਸਾਰਾ ਹੀ ਅਜ਼ੀਮਪੁਰਾ ਬਾਜ਼ਾਰ ਆ ਜੀ। ਇੱਥੇ ਤੁਹਾਨੂੰ ਹੋਲਸੇਲ ਵੀ ਮਿਲ ਜੂ ਤੇ ਰਿਟੇਲ ਵੀ ਮਿਲ ਜੂਗਾ। ਇਹ ਆਪਾਂ ਸਰਹੰਦੀ ਗੇਟ ਤੋਂ ਐਂਟਰ ਹੋਏ ਸੀ ਅਜ਼ੀਮਪੁਰਾ ਬਾਜ਼ਾਰ ਤੇ ਦਿੱਲੀ ਗੇਟ ਤੇ ਜਾ ਕੇ ਇਹਦੇ ਬਾਹਰ ਨਿਕਲ ਸਕਦੇ ਆਪਾਂ। ਬਹੁਤ ਵੈਰਾਈਟੀ ਆ ਕੱਪੜੇ ਦੀ ਬਈ। ਉਹ ਆਪਣੇ ਖੰਨੇ ਨਾਲੋਂ ਭੀੜਾ ਹਨਾ ਅਰਸ਼ਦੀਪ? ਖੰਨੇ ਉਦਣ ਗਏ ਸੀ ਅਸੀਂ, ਸੁੰਨ ਸਰਾਏ ਜੀ ਉਹ ਪਈ ਸੀਗੀ। ਲਓ ਜੀ, ਆਪਾਂ ਪਹੁੰਚ ਗਏ ਸੀ ਸ਼ਾਪ ਤੇ ਜਿਹੜੀ ਤੋਂ ਆਪਾਂ ਸੂਟ ਲੈਣੇ ਸੀਗੇ। ਇੱਥੇ ਸੂਟ ਰਖਾਏ ਹੋਏ ਸੀਗੇ ਵੀਰੇ ਉਹਨਾਂ ਕੋਲੇ ਤੇ ਵੀਰੇ ਹੋਣੀ ਹੁਣ ਕੱਟਦੇ ਨੇ। ਤੇ ਇਹਨਾਂ ਕੋਲ ਵੀ ਵੈਰਾਈਟੀ ਬਹੁਤ ਹੁੰਦੀ ਆ ਕੱਪੜੇ ਦੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੁੰਦੇ ਨੇ, ਕਲਰ ਹੁੰਦੇ ਨੇ। ਤੇ ਦੇਖ ਸਕਦੇ ਹੋ ਤੁਸੀਂ ਕਿੰਨੀ ਕੁਆਂਟੀਟੀ ਪਈ ਆ। ਬਹੁਤ ਕੱਪੜਾ ਮਿਲ ਜੂ ਇੱਥੋਂ ਤੁਹਾਨੂੰ, ਪਲੇਨ ਵੀ ਮਿਲ ਜੂਗਾ। ਆ ਗਏ ਆਪਾਂ ਬਾਜ਼ਾਰ 'ਚ ਹੁਣ ਮੇਨ, ਉੱਥੋਂ ਸੂਟ ਲੈ ਕੇ। ਦੇਖ ਸਕਦੇ ਹੋ ਤੁਸੀਂ ਕਿੰਨੀ ਕਾਟਨ ਦੇ ਸੂਟਾਂ ਦੀ ਵੈਰਾਈਟੀ ਪਈ ਆ, ਅਲੱਗ ਅਲੱਗ ਰੇਂਜ ਆ ਇੱਥੇ। ਬਹੁਤ ਵੈਰਾਈਟੀ ਆ।
ਕਿੰਨੀ ਸੋਹਣੀ ਵੈਰਾਈਟੀ। ਹਮ ਜਾਂਦੇ ਹੋਏ ਆਪਾਂ ਅਜ਼ੀਮਪੁਰਾ ਬਾਜ਼ਾਰ, ਇੱਥੇ ਹੀ ਪਏ ਹੁੰਦੇ ਨੇ ਮੰਮੀ ਪੂਰਾ ਬਾਜ਼ਾਰ ਦੇ ਵਿੱਚ। ਇਹ ਬੜਾ ਬਾਜ਼ਾਰ ਹੈ, ਦੇਖ ਸਕਦੇ ਹੋ ਕਿਵੇਂ ਢੇਰਾਂ ਦੇ ਢੇਰ ਇਹਨਾਂ ਨੇ ਸੂਟਾਂ ਦੇ ਸਿੱਟੇ ਹੋਏ ਨੇ। ਬਾਕੀ ਵਾਈਟ ਦੁਪੱਟੇ ਕਿੰਨੇ ਹੀ ਸਿੱਟੇ ਹੋਏ ਨੇ ਇਹਨਾਂ ਨੇ, ਦੇਖ ਸਕਦੇ ਹੋ ਤੁਸੀਂ। ਮਾਰਕੀਟ ਇਹ ਬਹੁਤ ਬੜੀ ਹੈ ਅਜ਼ੀਮਪੁਰਾ ਬਾਜ਼ਾਰ, ਦੇਖ ਸਕਦੇ ਹੋ। ਆਹ ਕਿੰਨੇ ਸੋਹਣੇ ਵਰਕ ਵਾਲੇ ਸੂਟ ਪਏ ਨੇ। ਹੁਣ ਆਪਾਂ ਚੱਲਦੇ ਹਾਂ ਅੱਗੇ। ਵੈਸੇ ਇੱਧਰੋਂ ਕੋਈ ਖਾਸ ਕੰਮ ਤਾਂ ਆਪਾਂ ਨੂੰ ਹੈ ਨਹੀਂ, ਤੇ ਸੂਟ ਵਗੈਰਾ ਹੀ ਦਿਖਾਉਣਾ ਆਇਆ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਕਿੱਡੀ ਬੜੀ ਮਾਰਕੀਟ ਹੈ ਅਜ਼ੀਮਪੁਰਾ। ਕਾਟਨ ਦੇ ਸੂਟਾਂ ਦੀ ਤਾਂ ਬਹੁਤ ਜ਼ਿਆਦਾ ਵੈਰਾਈਟੀ ਹੈ ਇੱਥੇ। ਤੇ ਇਹ ਜਾ ਕੇ ਦਿੱਲੀ ਗੇਟ ਕੋਲੇ ਨਿਕਲ ਜਾਣੀ ਹੈ, ਪਰ ਆਪਾਂ ਉੱਧਰ ਨੂੰ ਜਾਣਾ ਨਹੀਂ ਸੀ, ਆਪਾਂ ਇੱਧਰੋਂ ਹੀ ਵਾਪਸ ਜਾ ਰਹੇ ਹਾਂ। ਤੇ ਕਿਉਂਕਿ ਉੱਧਰ ਬਹੁਤ ਜ਼ਿਆਦਾ ਫਿਰ ਗਰਮੀ ਸੀ, ਨਾ ਤੁਰ ਨਹੀਂ ਹੋਣਾ ਸੀ, ਆਪਾਂ ਅੱਧ ਕੁ 'ਚ ਹੀ ਵਾਪਸ ਹੋ ਗਏ ਹਾਂ। ਤੇ ਹੁਣ ਆਪਾਂ ਜਾਂਦੇ ਹਾਂ ਲੈਸਾਂ ਵੀਰੇ ਦੇ, ਲੈਸਾਂ ਲੈਣੀਆਂ ਨੇ ਆਪਾਂ ਨੇ। ਆਹ ਦੁਪੱਟੇ ਪਏ ਨੇ ਸੌ, ਡੇਢ ਸੌ, ਦੋ ਸੌ ਇਹ ਰੇਂਜ ਦੇ ਵਿੱਚ ਪਏ ਨੇ ਇੱਥੇ। ਦੁਪੱਟਿਆਂ ਦੇ ਢੇਰ ਵੀ ਪਏ ਨੇ ਅਲੱਗ-ਅਲੱਗ ਰੇਂਜ ਦੇ ਵਿੱਚ ਦੁਪੱਟੇ ਪਏ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਕਿੰਨੇ ਸੂਟ ਹੀ ਸੂਟ। ਆਹ ਦੇਖ ਸਕਦੇ ਹੋ ਕਿੰਨੇ ਪਏ ਨੇ ਗਰਮੀਆਂ ਵਾਲੇ ਸੂਟਾਂ ਦਾ ਸਟਾਕ, ਢੇਰਾਂ ਦੇ ਢੇਰ, ਬਹੁਤ ਜ਼ਿਆਦਾ ਸੂਟ ਪਏ ਨੇ। ਪੁੱਤ ਆ ਪੀਸ ਵਗੈਰਾ ਵੀ ਪਏ ਨੇ, ਸੂਟ ਵੀ ਪਏ ਨੇ। ਬਾਕੀ ਵੈਰਾਈਟੀ ਵਗੈਰਾ ਤਾਂ ਇੱਧਰ ਵੀ ਬਹੁਤ ਆ। ਇੱਥੇ ਆ ਵੀਰੇ ਤੇ ਪੁੱਛ ਲੈਂਦੇ ਆ ਜੇ ਸ਼ਰਟਾਂ ਦੇ ਹੋਏ ਕੱਪੜੇ। ਕਾਟਨ ਦੀ ਵੈਰਾਈਟੀ ਬਹੁਤ ਜ਼ਿਆਦਾ ਨਿਕਲੀ ਹੈ। ਬਾਕੀ ਥਾਨਾਂ ਵਾਲੇ ਸੂਟ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਹੁਣ ਸੰਡੇ ਕਰਕੇ ਮੋਸਟਲੀ ਮਾਰਕੀਟ ਅੱਜ ਥੋੜ੍ਹੀ ਜਿਹੀ ਬੰਦ ਆ, ਵੈਸੇ ਬਹੁਤ ਜ਼ਿਆਦਾ ਖੁੱਲੀ ਵੀ ਸੀਗੀ। ਹੁਣ ਆ ਗਿਆ ਪਾ ਵਾਲੀ ਸ਼ਾਪ। ਆਓ ਜੀ, ਹੁਣ ਜਿਹੜੇ ਸੂਟ ਲੈਣੇ ਉਹਨਾਂ ਨਾਲ ਦੀਆਂ ਲੈਣੀਆਂ ਨੇ ਲੈਸਾਂ, ਤੇ ਆਪਾਂ ਪਹੁੰਚ ਗਏ ਸਾਵਰ ਲੈਸ ਏਜੰਸੀ ਤੇ। ਤੇ ਇੱਥੇ ਲੈ ਕੇ ਲੈਸਾਂ ਮਿਲਦੇ ਆ ਤੁਹਾਨੂੰ, ਫੇਰ ਦਿਖਾਉਂਦੇ ਆ ਕਿਹੜੀਆਂ ਲਈਆਂ ਨੇ। ਲਓ ਜੀ, ਹੁਣ ਆਪਾਂ ਕਰੀਏ ਲੈਸਾਂ ਦੀ ਸ਼ਾਪਿੰਗ। ਉਰੇ ਜ਼ਿਆਦਾ ਕਲਰ ਉਹ ਹੁੰਦਾ ਨਿਗਾਹ 'ਚ, ਇੱਧਰ ਨਿਗਾਹ 'ਚ ਨਹੀਂ ਪਿਆ ਮੇਰੇ ਇੰਨੇ।
ਲੈਸਾ ਹੀ ਲੈਸਾ। ਉਹ ਆਂਟੀ ਦਾ ਦੱਸੋ ਕਲਰ ਮਿਲਿਆ ਹੀ ਨਹੀਂ, ਉਹਨੇ ਕਹਿਣਾ ਮੈਨੂੰ ਖਾਨ ਜਾਣ ਕੇ ਨਹੀਂ ਲਿਆ ਕੇ ਦਿੱਤਾ। ਓਏ ਉਧਰ ਦੀਦੀ। ਹਾਂ ਹਾਂ, ਹੁਣ ਚੱਲੋ, ਪਾਣੀ ਪਿਲਾ ਦਿਓ। ਲੈਸਾਂ ਹੀ ਲੈਸਾਂ ਦੇਖ ਸਕਦੇ ਹੋ ਤੁਸੀਂ, ਕਿੰਨੀਆਂ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਪਈਆਂ ਨੇ ਲੈਸਾਂ ਦੀਆਂ। ਲਓ ਜੀ, ਹੁਣ ਆਪਾਂ ਹੋ ਗਏ ਤੇਲੀਆ ਬਾਜ਼ਾਰ ਦੇ ਵਿੱਚ ਐਂਟਰ ਲੈਸਾਂ ਲੈ ਕੇ। ਹੁਣ ਆਪਾਂ ਜਾਣਾ ਸੀਗਾ ਇੱਧਰ ਮੋਮਿਨ ਕਲੌਥ ਹਾਊਸ ਵਾਲਿਆਂ ਦੇ। ਸੰਡੇ ਕਰਕੇ ਮੋਸਟਲੀ ਹਜੇ ਇੱਧਰ ਸ਼ਾਪ ਬੰਦ ਨੇ। ਤੇਲੀਆ ਬਾਜ਼ਾਰ ਸੁੰਨਸਰਾਏ ਪਿਆ, ਪਰ ਅਜ਼ੀਮਪੁਰਾ ਬਾਜ਼ਾਰ 'ਚ ਭੀੜ ਬਹੁਤ ਸੀਗੀ, ਇਸ ਕਰਕੇ ਅਸੀਂ ਅੱਗੇ ਗਏ ਨਹੀਂ ਹੈਗੇ, ਵਾਪਸ ਆ ਗਏ ਸੀ। ਆਹ ਵਾਲਾ ਬਾਜ਼ਾਰ ਬਿਲਕੁਲ ਸੁੰਨਸਰਾਏ ਦੇ ਵਿੱਚ ਆ। ਦੂਏ ਬਾਜ਼ਾਰ 'ਚ ਭੀੜ ਵੱਧ ਰਹਿੰਦੀ ਆ। ਹੂੰ ਹਾਂ, ਹਾਏ ਹਾਏ ਭਾਈ, ਥੱਕ ਜਾਂਦੇ ਆ ਗਰਮੀ 'ਚ ਕਾਹਦਾ ਬਾਜ਼ਾਰ ਘੁੰਮਣ। ਥੋੜ੍ਹੇ ਬੁਟੀਕ ਲਈ ਸਮਾਨ ਲੈਣਾ ਸੀ ਤਾਂ ਆਏ ਅੱਜ, ਨਹੀਂ ਤਾਂ ਅੱਜ ਕੋਈ ਹੈ ਨਹੀਂ ਸੀ ਇਰਾਦਾ ਆਉਣ ਦਾ। ਹੋਰ ਕੀ। ਲਓ ਜੀ, ਹੁਣ ਆਪਾਂ ਤੇਲੀਆ ਬਾਜ਼ਾਰ ਤੋਂ ਵੀ ਬਾਹਰ ਨੂੰ ਨਿਕਲ ਰਹੇ ਹਾਂ। ਇਹ ਬਾਹਰ ਨਿਕਲ ਕੇ ਆਪਾਂ ਉੱਥੇ ਸਰਹੰਦੀ ਗੇਟ ਕੋਲ ਪਹੁੰਚ ਜਾਣਾ, ਜਿੱਥੇ ਆਪਾਂ ਅਜ਼ੀਮਪੁਰਾ ਬਾਜ਼ਾਰ ਦੇ ਵਿੱਚ ਐਂਟਰ ਹੋਏ ਸੀਗੇ। ਧੁੱਪ ਬਹੁਤ ਆ, ਧੁੱਪ 'ਚ ਇੰਨਾ ਮਲੇਰਕੋਟਲਾ ਘੁੰਮ ਨਹੀਂ ਹੁੰਦਾ, ਪਰ ਬੁਟੀਕ ਕਰਕੇ ਘੁੰਮਣਾ ਪੈਂਦਾ। ਹਲੇ ਤਾਂ ਮਟੀਰੀਅਲ ਰਹਿ ਗਿਆ, ਉਹ ਫੇਰ ਕਿਸੇ ਦਿਨ ਚੱਕਾਂਗੇ। ਲਓ ਜੀ, ਆ ਆਪਾਂ ਘੁੰਮ ਘੁਮਾ ਕੇ ਉੱਥੇ ਹੀ ਪਹੁੰਚ ਗਏ। ਇਸ ਸਾਈਡ ਅਜ਼ੀਮਪੁਰਾ ਬਾਜ਼ਾਰ ਨੂੰ ਆਪਾਂ ਐਂਟਰ ਹੋਏ ਸੀ, ਹੁਣ ਆਪਾਂ ਤੇਲੀ ਵਾਲੇ ਬਾਜ਼ਾਰ ਨੂੰ ਨਿਕਲ ਆਏ। ਆ ਸਰਹੰਦੀ ਗੇਟ ਤੇ ਹੀ ਆ ਗਏ ਆਪਾਂ, ਪਹੁੰਚ ਗਏ ਇੱਥੇ। ਲਓ ਜੀ, ਸਰਹੰਦੀ ਗੇਟ ਬਾਹਰ ਨਿਕਲ ਕੇ ਆਪਾਂ ਖਾਧੀ ਪਾਣੀ ਪੂਰੀ, ਇੱਧਰ ਖਾਧੇ ਦਹੀਂ ਭੱਲੇ, ਗੋਲ ਗੱਪੇ ਆ। ਮੇਰਾ ਗੋਲ ਗੱਪਾ ਗੋਲ ਗੱਪਾ ਖਾਂਦਾ ਏ ਮੇਰਾ ਸਿਆਣਾ ਗੋਲ ਗੱਪਾ। ਲਓ ਜੀ, ਆਪਾਂ ਆ ਗਏ ਨੜਿੰਨਵੇਂ ਸਟੋਰ ਵਾਲਿਆਂ ਦੇ ਤੇ ਇੱਥੋਂ ਆਪਾਂ ਲੈ ਰਹੇ ਹਾਂ ਆ ਪੀਸ, ਇਹ ਸੌ ਪੀਸ ਜਿਹੇ। ਤੇ ਅੱਗੇ ਦੇਖਦੇ ਹਾਂ ਕੀ ਬਣਦਾ, ਕਿੰਨਾ ਸਮਾਨ ਆ।
ਬਣਾ ਕੇ ਇਹਦੇ ਉੱਤੇ ਰੱਖੂਗੇ ਫੇਰ।